ਅੱਜ ਕੱਲ੍ਹ ਭਾਰ ਘਟਾਉਣਾ ਬਹੁਤ ਮੁਸ਼ਕਲ ਹੋ ਗਿਆ ਹੈ। ਸਰੀਰਕ ਗਤੀਵਿਧੀ ਘਟ ਗਈ ਹੈ ਅਤੇ ਖਾਣ-ਪੀਣ ਵਿੱਚ ਗੈਰ ਸਿਹਤਮੰਦ ਚੀਜ਼ਾਂ ਸ਼ਾਮਲ ਹੋ ਗਈਆਂ ਹਨ। ਅਜਿਹੇ 'ਚ ਮੋਟਾਪਾ ਤੇਜ਼ੀ ਨਾਲ ਵੱਧ ਰਿਹਾ ਹੈ। ਬੱਚਾ ਹੋਣ ਤੋਂ ਬਾਅਦ ਔਰਤਾਂ ਦਾ ਭਾਰ ਤੇਜ਼ੀ ਨਾਲ ਵੱਧਦਾ ਹੈ ਅਤੇ ਇਸ ਨੂੰ ਭਾਰ ਘੱਟ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਭਾਰ ਘਟਾਉਣ ਲਈ ਇਕੱਲੀ ਕਸਰਤ ਹੀ ਕਾਫੀ ਨਹੀਂ ਹੈ, ਇਸ ਲਈ ਤੁਹਾਨੂੰ ਸਹੀ ਖੁਰਾਕ ਵੀ ਲੈਣੀ ਚਾਹੀਦੀ ਹੈ। ਲੰਮੇ ਸਮੇਂ ਤੱਕ ਸਿਹਤਮੰਦ ਖਾ ਕੇ ਭਾਰ ਘੱਟ ਕੀਤਾ ਜਾ ਸਕਦਾ ਹੈ। ਭਾਰ ਘਟਾਉਣ ਲਈ ਸੱਤਰ ਪ੍ਰਤੀਸ਼ਤ ਸਿਹਤਮੰਦ ਖੁਰਾਕ ਮਹੱਤਵਪੂਰਨ ਹੈ। ਤੁਸੀਂ ਚਾਹੋ ਤਾਂ ਡਾਈਟ ਕਰਕੇ ਹੀ ਭਾਰ ਘਟਾ ਸਕਦੇ ਹੋ। ਆਓ ਜਾਣਦੇ ਹਾਂ ਭਾਰ ਘਟਾਉਣ ਲਈ ਸਭ ਤੋਂ ਪ੍ਰਭਾਵਸ਼ਾਲੀ ਡਾਈਟ ਪਲਾਨ ਕੀ ਹੈ। ਸਵੇਰ ਦਾ ਪਾਣੀ। ਤੁਹਾਨੂੰ ਦਿਨ ਦੀ ਸ਼ੁਰੂਆਤ ਪਾਣੀ ਨਾਲ ਕਰਨੀ ਚਾਹੀਦੀ ਹੈ। ਸਧਾਰਨ ਪਾਣੀ ਦੀ ਬਜਾਏ ਇੱਕ ਦਿਨ ਮੇਥੀ ਅਤੇ ਕੈਰਮ ਦੇ ਬੀਜਾਂ ਵਾਲਾ ਪਾਣੀ ਪੀਓ। ਇਸ ਦੇ ਲਈ ਇੱਕ ਚਮਚ ਕੈਰਮ ਦੇ ਬੀਜਾਂ ਨੂੰ ਇੱਕ ਗਲਾਸ ਪਾਣੀ 'ਚ ਅਤੇ ਇਸ ਮੇਥੀ ਨੂੰ ਰਾਤ ਨੂੰ ਭਿਓ ਦਿਓ। ਇਸ ਪਾਣੀ ਨੂੰ ਸਵੇਰੇ ਕੋਸੇ ਪਾਣੀ ਛਾਣ ਕੇ ਪੀ ਲਓ। ਅੱਧੇ ਘੰਟੇ ਬਾਅਦ ਤੁਹਾਨੂੰ ਸਾਢੇ ਸੱਤ ਤੋਂ ਅੱਠ ਜਾਂ ਅੱਧੇ ਘੰਟੇ ਬਾਅਦ ਡੀਟੌਕਸ ਪਾਣੀ ਪੀਣ ਤੋਂ ਬਾਅਦ ਚਾਰ ਪੰਜ ਭਿੱਜੇ ਹੋਏ ਬਦਾਮ ਖਾਣੇ ਚਾਹੀਦੇ ਹਨ। ਨਾਸ਼ਤਾ। ਭਾਰ ਘਟਾਉਣ ਲਈ ਤੁਸੀਂ ਨਾਸ਼ਤੇ 'ਚ ਦੋ ਬਰਾਊਨ ਬ੍ਰੈਡ ਨਾਲ ਬਣਿਆ ਸੈਂਡਵਿਚ ਖਾ ਸਕਦੇ ਹੋ। ਤੁਸੀਂ ਕਿਸੇ ਦਿਨ ਸਬਜ਼ੀ ਚੀਲਾ ਖਾ ਸਕਦੇ ਹੋ। ਤੁਹਾਡਾ ਨਾਸ਼ਤਾ ਸਵੇਰੇ ਸਾਢੇ ਅੱਠ ਦੇ ਵਿਚਕਾਰ ਹੋਣਾ ਚਾਹੀਦਾ ਹੈ। ਤੁਸੀਂ ਦੋ ਇਡਲੀ ਜਾਂ ਦੋ ਸਾਦੀ ਕਣਕ ਦੀ ਸਬਜ਼ੀ ਚੀਲੇ ਦੀ ਦਾਲ ਅਤੇ ਚਟਨੀ ਖਾ ਸਕਦੇ ਹੋ। ਤੁਸੀਂ ਕੋਈ ਵੀ ਮੌਸਮੀ ਫਲ ਜਾਂ ਸਬਜ਼ੀਆਂ ਵੀ ਲੈ ਸਕਦੇ ਹੋ। ਮਿਡ ਮੀਲ। ਇਸ ਦੌਰਾਨ ਤੁਸੀਂ ਗਿਆਰਾਂ ਵਜੇ ਦੇ ਕਰੀਬ ਇੱਕ ਗਲਾਸ ਲੱਸੀ ਪੀ ਸਕਦੇ ਹੋ। ਜੇਕਰ ਤੁਸੀਂ ਲੱਸੀ ਨਹੀਂ ਪੀਂਦੇ ਤਾਂ ਸੌ ਗ੍ਰਾਮ ਪਪੀਤਾ ਜਾਂ ਤਰਬੂਜ ਖਾ ਸਕਦੇ ਹੋ। ਦੁਪਹਿਰ ਦਾ ਖਾਣਾ। ਤੁਹਾਨੂੰ ਦੁਪਹਿਰ ਦਾ ਖਾਣਾ ਡੇਢ ਵਜੇ ਦੇ ਕਰੀਬ ਕਰਨਾ ਹੋਵੇਗਾ। ਤੁਸੀਂ ਦੁਪਹਿਰ ਦੇ ਖਾਣੇ ਲਈ ਰਾਗੀ, ਇਡਲੀ ਅਤੇ ਸਾਂਭਰ ਲੈ ਸਕਦੇ ਹੋ। ਸ਼ਾਮਲ ਕੀਤੀ ਬ੍ਰੇਨ ਰੋਟੀ, ਓਟਸ, ਉਪਮਾ ਅਤੇ ਸਬਜ਼ੀਆਂ ਸ਼ਾਮਲ ਕਰੋ। ਤੁਸੀਂ ਦਿਨ ਵਿੱਚ ਦੋ ਰੋਟੀਆਂ, ਮਿਕਸਡ ਸਬਜ਼ੀਆਂ ਅਤੇ ਅੱਧਾ ਕੱਪ ਦਾਲ ਲੈ ਸਕਦੇ ਹੋ। ਕਿਸੇ ਦਿਨ ਦੀ ਤੁਸੀਂ ਓਟਸ, ਉਪਮਾ, ਹਰੀਆਂ ਸਬਜ਼ੀਆਂ, ਸਲਾਦ ਅਤੇ ਦਹੀਂ ਖਾ ਸਕਦੇ ਹੋ। ਦੁਪਹਿਰ ਦੇ ਖਾਣੇ ਤੋਂ ਬਾਅਦ। ਦੁਪਹਿਰ ਦੇ ਖਾਣੇ ਤੋਂ ਬਾਅਦ ਲਗਭਗ ਚਾਰ ਵਜੇ ਤੁਸੀਂ ਗ੍ਰੀਨ ਟੀ ਪੀਓ। ਇਹ ਕੋਲੇਸਟ੍ਰੋਲ ਨੂੰ ਘੱਟ ਕਰਦਾ ਹੈ ਅਤੇ ਭਾਰ ਘਟਾਉਣ ਵਿੱਚ ਮਦਦ ਕਰਦਾ ਹੈ। ਗ੍ਰੀਨ ਟੀ ਵਿੱਚ ਚੀਨੀ ਨਾ ਪਾਓ। ਡਿਨਰ। ਤੁਹਾਨੂੰ ਰਾਤ ਦਾ ਖਾਣਾ ਬਹੁਤ ਹਲਕਾ ਖਾਣਾ ਚਾਹੀਦਾ ਹੈ। ਤੁਸੀਂ ਸਾਢੇ ਸੱਤ ਤੋਂ ਅੱਠ ਵਜੇ ਦੇ ਵਿਚਕਾਰ ਰਾਤ ਦਾ ਖਾਣਾ ਖਾਓ। ਰਾਤ ਦੇ ਖਾਣੇ ਵਿੱਚ ਬਰਾਊਨ ਰਾਈਸ ਅਤੇ ਸਬਜ਼ੀਆਂ ਖਾਧੇ ਜਾ ਸਕਦੇ ਹਨ। ਤੁਸੀਂ ਮੂੰਗੀ ਦੀ ਦਾਲ ਦੀ ਖਿਚੜੀ ਵੀ ਖਾ ਸਕਦੇ ਹੋ। ਤੁਸੀਂ ਕੁਇਨੋਆ ਅਤੇ ਸਬਜ਼ੀਆਂ ਨੂੰ ਮਿਲਾ ਕੇ ਰੋਟੀ ਖਾ ਸਕਦੇ ਹੋ। ਜੇਕਰ ਤੁਸੀਂ ਦੇਰ ਤੱਕ ਜਾਗ ਰਹੇ ਹੋ ਤਾਂ ਸੌਣ ਤੋਂ ਪਹਿਲਾਂ ਅੱਧਾ ਗਲਾਸ ਹਲਦੀ ਵਾਲਾ ਦੁੱਧ ਪੀਓ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।